ਬਾਬਾ ਜੀ ਦੇ ਵਿਆਹ ਨੂੰ ਲੈ ਕੇ ਜਿਹੜੀ ਫਸਟ ਮੀਟਿੰਗ ਜਿਹੜੀ ਆ ਕੀਤੀ ਗਈ ਸਾਰੇ ਅਫਸਰ ਸਹਿਬਾਨਾਂ ਨੂੰ ਔਰ ਇਹਨਾਂ ਨੂੰ ਦਿਸ਼ਾ ਨਿਰਦੇਸ਼ ਦਿੱਤੇ ਆ ਵੀ ਕੋਈ ਵੀ ਕਿਸੇ ਵੀ ਕਿਸਮ ਦੀ ਸਾਡੇ ਜਿਹੜੇ ਬਾਹਰੋਂ ਸੰਗਤ ਆਵੇ ਉਹਨਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ ਉਹਦੇ ਵਿਹਾਰ ਤੇ ਜਿਹੜਾ ਕੰਮ ਜਿਹੜਾ ਉਹਦੀ ਸਟਾਰਟਿੰਗ ਜਿਹੜੀ ਉਹ ਕਰੋਨਾ ਸ਼ੁਰੂ ਕਰ ਦਿੱਤੀ ਕਿਸੇ ਡਿਵੈਲਪਮੈਂਟ ਦੇ ਕੰਮ ਜਾਂ ਕੋਈ ਲਾਈਟਾਂ ਦਾ ਸੀ ਲਾਈਟਾਂ ਦਾ ਵਾਟਰ ਦਾ ਸਾਰੇ ਕੰਮ तकरीबन सारे डिपार्टमेंट ਇੱਥੇ ਨੇ ਕਾਰਪੋਰੇਸ਼ਨ ਦੇ ਅਫਸਰ ਸਹਿਬਾਨ ਕਮਿਸ਼ਨਰ ਸਭ ਬੈਠੇ ਨੇ ਬਿਜਲੀ ਵਿਭਾਗ ਤੋਂ ਵੀ ਆਏ ਨੇ ਸਾਰੇ ਕਾਫੀ डिपार्टमेंट ਜਿਹੜੇ ਅੱਜ ਮੀਟਿੰਗ ਕਰ ਰਹੇ ਆਂ ਔਰ ਕੋਈ ਵੀ ਕਿਸੇ ਵੀ ਕਿਸਮ ਦੀ ਜਿਹੜੀ ਮੁਸ਼ਕਲ ਉਹ ਆਪਾਂ ਸੰਗਤ ਨੂੰ ਜਿਹੜੀ ਪਰੇਸ਼ਾਨੀ ਨਾ ਆਵੇ ਉਹ ਰਹਿਣ ਨਹੀਂ ਦਿੰਦੇ ਸਰ ਜਿਹੜੇ ਕੰਮ ਵਿਕਾਸ ਕਾਰਜ ਚੱਲਦੇ ਪਏ ਆ ਹਲੇ ਕਈ ਅਸੀਂ ਜਿਹੜੇ ਉਹ ਬਾਕੀ ਦੇ ਬਿਆਨ ਤੋਂ ਪਹਿਲਾਂ ਪਹਿਲਾਂ ਗੰਭੀਰ ਦਿੱਤੀ ਜਾਂ ਉਹ ਵਿਕਾਸ ਕਾਰਜ ਸਾਡਾ ਸਾਡੀ ਪਹਿਲੀ ਇਹੋ ਆ ਵੀ ਜਿਹੜੇ ਉਹ ਕੰਪਲੀਟ ਕਰੀਏ। ਜਿਹੜੀ ਅਸੀਂ ਪਤਾ ਜਿਹੜੀ ਅਸੀਂ ਮੀਟਿੰਗ ਜਿਹੜੀ ਨੀਂ ਬਬੇ ਰਹੀਆਂ ਬਈ। ਉਖ ਧਾਰਮਿਕ ਸਥਾਨ ਜਾਂ ਇੱਕ ਰੂਤਰੋ ਵਿੰਟੇਲੀ ਦੇ ਤੱਕ ਤੇ ਅਫਸਰਾਂ ਦੇ ਨਾਲ ਇਕੱਲੀ ਮੀਟਿੰਗ ਕੀਤੀ ਜਾਰੀ ਇਹਦੇ ਚ ਕੀ ਖਾਸ ਪ੍ਰੋਬਲਮ ਹੈ? ਅ ਦੇਖੋ ਜੀ ਜਿਹੜੀ ਇਹ ਮੀਟਿੰਗ ਆ ਇਹਦੇ ਵਿੱਚੋਂ ਮੈਂ ਕੁਝ ਆਪਣੇ ਸੁਝਾਅ ਦੇ ਰਿਹਾ। ਕੁਝ ਮੈਂ ਆਪਸਰਾ ਤੋਂ ਸੁਝਾਅ ਲੈ ਰਿਹਾ ਵੀ ਆਪਾਂ ਇਹਨੂੰ ਵਧੀਆ ਕਿਹ ਤਰ੍ਹਾਂ ਆਪਾਂ ਕਿਉਂਕਿ ਇੱਕ ਟੀਮ ਆ ਟੀਮ ਵਰਕ ਆ ਜੇ ਇਹਨੂੰ ਵਧੀਆ ਢੰਗ ਨਾਲ ਟੀਮ ਨੂੰ ਲੈ ਕੇ ਕੰਮ ਕਰਾਂਗੇ ਤੇ ਉਹਦੇ ਰਿਜ਼ਲਟ ਜਿਹੜੇ ਪੋਜ਼ਿਟਿਵ ਹੋਣਗੇ ਸਰ ਬਾਬੇ ਦੇ ਰਿਆਦ ਲੱਗਣਾ ਅਕਸਰ ਦੇਖ ਨੂੰ ਲੱਗਦਾ ਕਿ ਭਈ ਪਿਛਲੇ ਵਿਆਹਾਂ ਦੇ ਵਿੱਚ ਵੀ ਕਈ ਐਸੀ ਘਟਨਾਵਾਂ ਸਾਹਮਣੇ ਆਈ ਸੀ ਕਿ ਸੀਵਰੇਜ ਦੇ ਟਪਕੂਲੇ ਰਹਿੰਦੇ ਆ ਸੀਵੇ ਦਾ ਵੀ ਤਾਂ ਕੋਈ ਵਿਆਹ ਨਹੀਂ ਹੈਗਾ ਕਈ ਵਾਰੀ ਉੱਥੇ ਵੇਖ ਕੇ ਇੱਕ ਅਦੇ ਬੱਚੀ ਦੀ ਮੌਤ ਹੋ ਗਈ ਸੀ ਤੇ ਇਹਨੂੰ ਲੱਗਦੀ ਕਿ ਕੋਈ ਦੇਖੋ ਜੀ ਮੈਂ ਤੁਹਾਨੂੰ ਦੱਸਣ ਲੱਗਾ ਵੀ ਟੋਟਲੀ ਕੰਪਲੀਟ ਜਿਹੜੀਆਂ ਜਿਤਨਾ ਸੀਵਰੇਜ ਦੇ ਟੱਕਨ ਵਗੈਰਾ ਹੋਗੇ ਸੜਕਾਂ ਦੇ ਜਿਹੜੀ ਗੰਦਗੀ ਨੂੰ ਸਾਫ਼ ਸਾਫ਼ ਰੱਖਣ ਤੇ ਜਿੱਥੇ-ਜਿੱਥੇ ਕੋਈ ਡਿਵੈਲਪਮੈਂਟ ਦੀ ਲੋੜ ਆ ਉਸ ਡਿਵੈਲਪਮੈਂਟ ਨੂੰ ਕਵਰ ਕਰਾਂਗੇ ਸੋ ਸਾਰਾ ਹੀ ਬੇਸਿਕਲੀ ਕਿਉਂਕਿ ਵਿਆਹ ਜਿਹੜਾ ਬਾਬਾ ਜੀ ਦਾ ਉਹ ਟੋਟਲੀ ਬਟਾਲੇ ਚ ਹੁੰਦਾ ਔਰ ਸਾਡੀ ਕੋਸ਼ਿਸ਼ ਹੈ ਵੀ ਜਿਹੜੇ ਸਾਰੇ ਕੰਮਾਂ ਨੂੰ ਨੇਪਰੇ ਚਾੜੀਏ ਅ ਬਿਲਕੁਲ ਜੀ ਇਹਦੇ ਬਾਰੇ ਆਪਾਂ ਡੀਸੀ ਸਾਹਿਬਾਨ ਨਾਲ ਵੀ ਜਿਹੜਾ ਵੀ ਆਪਣਾ ਐਸਟੀਮੇਟ ਆਪਾਂ ਉਹ ਬਣਾ ਕੇ ਭੇਜਿਆ ਉਹ ਵੀ ਸੀਐਮ ਸਾਹਿਬ ਤੋਂ ਆਪਾਂ ਜਲਦੀ ਫਾਲੋ ਅਪਲਿਸ ਕਰਾਂਗੇ